ਸਭ ਤੋਂ ਪਹਿਲਾਂ ਮੈਂ ਲਾਸਾਨੀ ਸ਼ਹਾਦਤ ਮਾਤਾ ਗੁਜਰ ਕੌਰ ਜੀ, ਚਾਰੋਂ ਸਾਹਿਬਜ਼ਾਦੇ, ਐਸਾ ਗੁਰੂ ਸਾਹਿਬੇ ਕਮਾਲ ਜੀ ਦੀ ਪੂਰੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ। ਉਸ ਮਹਾਨ ਗੁਰੂ ਦੀਆਂ ਸਰਬੰਸਦਾਨੀ ਦੀਆਂ ਦਾਤਾਂ ਦਿੱਤੀਆਂ ਹੋਈਆਂ ਸ਼ਹਾਦਤਾਂ, ਉਹਨਾਂ ਸ਼ਹਾਦਤਾਂ ਨੂੰ ਨਮਨ ਕਰਦੇ ਹੋਏ ਲੜੀਵਾਰ ਖੂਨਦਾਨ ਕੈਂਪ ਹਲਕਾ ਆਤਮਨਗਰ ਤੇ ਹਲਕਾ ਦੱਖਣੀ। ਅੱਜ ਲੜੀਵਾਰ ਜਿਹੜੇ ਬਲੱਡ ਕੈਂਪ, ਖੂਨਦਾਨ ਕੈਂਪ ਹਲਕਾ ਆਤਮਨਗਰ ਦੇ ਵਿੱਚ ਸੀਗੇ, ਉਹਨਾਂ ਦਾ ਅੱਜ ਸਮਾਪਤੀ ਸਮਾਰੋਹ ਹੈਗਾ, ਸਮਾਪਤੀ ਦਾ ਖੂਨਦਾਨ ਕੈਂਪ ਆ। ਤੁਸੀਂ ਦੇਖ ਰਹੇ ਹੋ ਸੰਗਤ ਦੇ ਵਿੱਚ ਜੋਸ਼ ਤੇ ਉਤਸ਼ਾਹ। ਇਹ ਖੂਨਦਾਨ ਕੈਂਪ ਨਹੀਂ, ਮੈਂ ਕਹੂੰਗਾ ਖੂਨਦਾਨ ਮੇਲਾ ਜਾਂ ਖੂਨਦਾਨ ਰੈਲੀ ਆ। ਜਿੰਨਾ ਜੋਸ਼ ਖੂਨਦਾਨੀਆਂ ਦੇ ਅੰਦਰ ਆ, ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਸ਼ਰਧਾ, ਨਮਨ, ਸਤਿਕਾਰ ਭੇਟ ਕਰਨ ਵਾਸਤੇ। ਸੋ ਮੈਂ ਸਾਰੇ ਖੂਨਦਾਨੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕਾਂਗਰਸ ਪਾਰਟੀ ਵੱਲੋਂ ਔਰ ਮੇਰੇ ਤਮਾਮ ਸਾਰੇ ਸਾਥੀਆਂ ਵੱਲੋਂ ਬਹੁਤ-ਬਹੁਤ ਸ਼ੁਕਰੀਆ ਤੇ ਧੰਨਵਾਦ ਕਰਦਾ।
ਅੱਜ ਦਾ ਜਿਹੜਾ ਇਹ ਮਹਾਨ ਖੂਨਦਾਨ ਕੈਂਪ ਲੱਗਿਆ, ਇਹ ਸਾਡਾ ਆਤਮਨਗਰ ਦਾ ਆਖਰੀ ਪੜਾਅ ਸੀ। ਇਹਦੇ ਵਿੱਚ ਸੰਗਤਾਂ ਦਾ ਤੁਸੀਂ ਦੇਖ ਰਹੇ ਹੋ ਕਿੱਦਾਂ ਮੇਲਾ ਲੱਗਿਆ ਹੈ। ਹਰ ਉਤਸ਼ਾਹ ਸਮਰਪਿਤ ਚਾਰ ਸਾਹਿਬਜ਼ਾਦਿਆਂ ਨੂੰ ਖੂਨਦਾਨ ਕੈਂਪ, ਇਹ ਲੋਕਾਂ 'ਚ ਜੋਸ਼ ਆ ਜਿਹੜਾ ਸ਼ਾਇਦ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਆ। ਸੋ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ ਜੋ ਇੰਨਾ ਜੋਸ਼ ਦੇਖਿਆ। ਹਜੇ ਵੀ ਸੰਗਤ ਆ ਰਹੀ ਹੈ, ਹਜੇ ਟਾਈਮ ਦੇਖੋ ਦੋ ਵੱਜ ਗਏ, ਤੋ ਸੰਗਤ ਹਜੇ ਵੀ ਮੇਲਾ ਲੱਗਿਆ ਸਾਡੇ ਤੇ ਸਾਨੂੰ ਆਸ਼ਾ ਵੀ ਇਹ ਵੱਧ ਤੋਂ ਵੱਧ ਅਸੀਂ ਇਹ ਯੂਨਿਟ ਦੇ ਕੇ ਜਿਸ ਭੈਣ ਭਰਾ ਨੂੰ ਇਸ ਚੀਜ਼ ਦੀ ਲੋੜ ਆ, ਉਹਨਾਂ ਦੀ ਮਦਦ।
ਇਹ ਚਾਰ ਸਾਹਿਬਜ਼ਾਦੇ ਦੀ ਬਲੀਦਾਨ ਹੈਗਾ। ਅੱਜ ਪੂਰੀ ਦੁਨੀਆ ਦੇ ਵਿੱਚ ਜਿਹੜਾ ਫਤਿਹਗੜ੍ਹ ਸਾਹਿਬ ਵੀ ਆਪਣਾ ਪ੍ਰੋਗਰਾਮ ਹੋ ਰਿਹਾ, ਸਾਰੀ ਦੁਨੀਆ ਦੇਖ ਰਹੀ ਹੈ। ਤੇ ਇਹ ਕੀ ਬਹੁਤ ਛੋਟਾ ਜਿਹਾ ਉਪਰਾਲਾ ਵਾ, ਅਸੀਂ ਬਲੱਡ ਡੋਨੇਟ ਕਰਕੇ ਆਪਣਾ ਉਹਨਾਂ ਦੀ ਜਿਹੜੀ ਸ਼ਹਾਦਤ ਹੈ, ਲਾਸਾਨੀ ਸ਼ਹਾਦਤ ਹੈ, ਉਹਨੂੰ ਅਸੀਂ ਮੱਥਾ ਟੇਕਦੇ ਹਾਂ। ਤੇ ਸਾਡੇ ਵੱਲੋਂ ਮੈਂ ਕਹਿੰਦਾ ਕਿ ਇਹ ਉਹਨਾਂ ਦੇ ਮੁਕਾਬਲੇ ਬਿਲਕੁਲ ਵੀ ਇੱਕ ਪਰਸੈਂਟ ਸਾਡਾ ਬਲੀਦਾਨ ਜੇ ਅਸੀਂ ਬਲੱਡ ਡੋਨੇਟ ਕਰਦੇ ਹਾਂ ਤੇ ਉਹਨਾਂ ਨੂੰ ਇੱਕ ਤਰ੍ਹਾਂ ਨਮਨ ਕਰਦੇ ਹਾਂ।
ਤੇ ਲੱਗ ਰਿਹਾ ਕਿ ਯੂਥ ਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਕਹਿੰਦੇ, ਦੇਖੋ ਯੂਥ ਆਪਣੇ ਆਪ ਹੀ ਦੇਖੋ ਕਿੰਨਾ ਮੋਟੀਵੇਟਿਡ ਹੈ ਤੇ ਜਿਹੜਾ ਬਲੱਡ ਹੈ ਇਹ ਆਪਣੀ ਬਾਡੀ 'ਚ ਰੀਸਾਈਕਲ ਹੋ ਜਾਂਦਾ ਹੈ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਡੋਨੇਟ ਕਰੋ ਬਲੱਡ, ਹਿਊਮਨ ਨੀਡ ਹੈਗੀ ਹੈ। ਆਪਣਾ ਹਿੰਦੁਸਤਾਨ 'ਚ ਵੀ ਬਹੁਤ ਕਮੀ ਰਹੀ ਹੈ ਖੂਨ ਦੀ ਅੱਗੇ, ਪਰ ਹੁਣ ਜਿਹੜਾ ਜਿਵੇਂ ਯੂਥ ਨੂੰ ਨੌਲੇਜ ਹੋ ਰਹੀ ਹੈ ਤੇ ਉਹਦੀ ਬਲੱਡ ਦੀ ਕਮੀ ਆਪਾਂ ਰਲ ਕੇ ਖਤਮ ਕਰੀਏ।
ਜਿਹੜਾ ਪਹਿਲਾਂ ਤਾਂ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਜਿਹੜੀ ਹੈਗੀ ਆ, ਪੂਰੀ ਦੁਨੀਆ ਦੇ ਵਿੱਚ ਮਨਾਈ ਜਾ ਰਹੀ ਹੈ। ਜਿਹੜੀ ਸ਼ਹਾਦਤ ਨੂੰ ਮਨਾਉਣ ਦਾ ਇੱਕੋ ਇੱਕ ਸਭ ਤੋਂ ਵੱਡਾ ਕਾਰਨ ਹੈਗਾ ਕਿ ਆਉਣ ਵਾਲੇ ਯੂਥ ਨੂੰ, ਯੰਗ ਜਨਰੇਸ਼ਨ ਨੂੰ ਵੀ ਪਤਾ ਚੱਲੇ। ਇਹ ਧਰਮ ਤੋਂ ਉੱਪਰ ਉੱਠ ਕੇ ਗੱਲ ਕੀਤੀ ਜਾ ਰਹੀ ਆ। ਉਹ ਕਿਸੇ ਇੱਕ ਸਿੰਗਲ ਧਰਮ ਦੇ ਲਈ ਨਹੀਂ ਸ਼ਹਾਦਤ ਸੀਗੀ, ਉਹ ਕਿਸੇ ਇੱਕ ਪਾਰਟਿਕੂਲਰ ਕੌਮ ਲਈ ਨਹੀਂ ਸੀਗੀ, ਉਹ ਸਾਰੀ ਮਾਨਵਤਾ ਲਈ ਸ਼ਹਾਦਤ ਸੀਗੀ। ਤੋਂ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਯਾਦ ਦੇ ਵਿੱਚ ਇਹ ਖੂਨਦਾਨ ਕੈਂਪ ਇੱਥੇ ਬੈਂਸ ਸਾਹਿਬ ਦੀ ਟੀਮ ਵੱਲੋਂ ਤੇ ਸ਼ੀਰਾ ਕਾਉਂਸਲਰ ਜਿਹੜੇ ਨੇ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਹੈਗਾ। ਖੂਨਦਾਨ ਮਹਾਦਾਨ ਜਿਹੜਾ ਹੈਗਾ, ਬਲੱਡ ਜਦੋਂ ਵੀ ਅਸੀਂ ਡੋਨੇਟ ਕਰਦੇ ਹਾਂ, ਸਾਡਾ ਖੂਨ ਇਮੀਡੀਏਟ ਕਿਸੇ ਵੀ ਨੀਡੀ ਜ਼ਰੂਰਤਮੰਦ ਨੂੰ ਦਿੱਤਾ ਜਾਂਦਾ। ਔਰ ਮੈਂ ਯੂਥ ਨੂੰ ਹਮੇਸ਼ਾ ਕਹੂੰ, ਕਈ ਵਾਰੀ ਬੰਦਿਆਂ ਦੇ ਮਨ ਦੇ ਵਿੱਚ ਇੱਕ ਬੜਾ ਹੀ ਮਤ ਹੁੰਦਾ ਆ, ਡਰ ਹੁੰਦਾ ਕਿ ਯਾਰ ਖੂਨ ਦੇਵਾਂਗੇ ਤਾਂ ਪਤਾ ਨਹੀਂ ਸਾਡੇ ਚੋਂ ਕੀ ਘਟ ਜਾਣਾ। ਕਦੇ ਨਹੀਂ ਖੂਨ ਘਟਦਾ।
ਬਾਰਾਂ ਘੰਟਿਆਂ ਦੇ ਵਿੱਚ, ਤਿੰਨ ਦਿਨਾਂ ਦੇ ਵਿੱਚ ਖੂਨ ਤੁਹਾਡਾ ਪੂਰਾ ਹੋ ਜਾਂਦਾ। ਬਾਡੀ ਦੇ ਸੈਲਫ ਸਿਸਟਮ ਹੁੰਦਾ ਕਿ ਜਿਹੜਾ ਖੂਨ ਨੂੰ ਬਣਾ ਲੈਂਦਾ ਦੁਬਾਰਾ, ਔਰ ਹਰ ਇੱਕ ਬੰਦਾ ਤਿੰਨ ਮਹੀਨਿਆਂ ਬਾਅਦ ਦੁਬਾਰਾ ਖੂਨ ਡੋਨੇਟ ਕਰ ਸਕਦਾ। ਮੈਂ ਖੁਦ ਤਕਰੀਬਨ ਪੰਜਾਹ ਵਾਰ ਖੂਨ ਡੋਨੇਟ ਕਰ ਚੁੱਕਿਆ। ਅੱਜ ਮੈਂ ਇੱਥੇ ਇਕਵੰਜਵਾਂ ਵਾਰ ਖੂਨ ਡੋਨੇਟ ਕਰੂੰਗਾ। ਮੈਂ ਇੰਟਰਨੈਸ਼ਨਲ ਆਰਗੇਨਾਈਜੇਸ਼ਨਸ ਨਾਲ ਜੁੜਿਆ ਹੋਇਆ ਔਰ ਮੈਂ ਐਪਰੀਸ਼ੀਏਟ ਕਰਦਾ ਇੱਥੇ ਸਾਰੀ ਟੀਮ ਨੂੰ ਜਿਨ੍ਹਾਂ ਨੇ ਖੂਨਦਾਨ ਕੈਂਪ ਲਾਇਆ, ਔਰ ਇਨਵਾਈਟ ਕਰਨਾ ਚਾਹੂੰਗਾ ਯੂਥ ਨੂੰ ਵੀ ਕਿ ਆਓ, ਅੱਗੇ ਆ ਕੇ ਖੂਨਦਾਨ ਕੈਂਪ ਦਿਓ, ਖੂਨਦਾਨ ਕੈਂਪ ਦੇ ਵਿੱਚ ਆ ਕੇ ਪਾਰਟੀਸਪੇਟ ਕਰੋ, ਆਪਣਾ ਖੂਨ ਦਿਓ। ਜਦੋਂ ਅਸੀਂ ਖੂਨ ਦਿੰਦੇ ਹਾਂ, ਸਾਡਾ ਖੂਨ ਪਿਓਰ ਵੀ ਹੁੰਦਾ। ਔਰ ਮੇਰੀ ਇਸ ਸਾਰੀ ਟੀਮ ਨੂੰ ਬਹੁਤ ਵਧਾਈ ਆ। ਅਗਰ ਤੁਸੀਂ ਕਿਸੇ ਕੈਂਪ 'ਚ ਨਹੀਂ ਦੇ ਸਕਦੇ ਜਾ ਕੇ, ਬਲੱਡ ਬੈਂਕ ਜਾਂ ਹਸਪੀਟਲ ਦੇ ਵਿੱਚ ਬਲੱਡ ਬੈਂਕ ਬਣੇ ਹੁੰਦੇ ਆ, ਉੱਥੇ ਜਾ ਕੇ ਵੀ ਖੂਨ ਦਿਆ ਕਰੋ।